ਹਾਂਜੀ, ਹੁਣ ਢਹਿ ਰਹੀ ਹੈ।
ਬਣੀ ਸੀਗੀ।
ਇਸ ਸਕੂਲ ਦੇ ਪੜ੍ਹੇ ਹੋਏ ਲਹਿੰਦੇ ਪੰਜਾਬ ਜਾਣੀ ਕਿ ਜਾ ਕੇ ਪਾਕਿਸਤਾਨ ਵਿੱਚ ਉਹਨਾਂ ਨੇ ਬਹੁਤ ਤਰੱਕੀ ਕੀਤੀ।
ਹਾਂਜੀ।
ਪਾਕਿਸਤਾਨ ਦੀ ਤਰੱਕੀ 'ਚ ਬੜਾ ਵੱਡਾ ਹੱਥ ਰਿਹਾ ਇਸ ਸਕੂਲ ਦੇ ਪੜ੍ਹਿਆਂ ਦਾ ਤੇ ਬੜੇ ਬੜੇ ਉੱਚੇ ਅਹੁਦਿਆਂ ਤੇ ਪਹੁੰਚੇ ਇਸ ਸਕੂਲ ਦੇ ਪੜ੍ਹੇ ਹੋਏ ਵਿਦਿਆਰਥੀ। ਇਹ ਹੈ ਪੁਰਾਣੀ ਬਿਲਡਿੰਗ ਉਸ ਸਕੂਲ ਦੀ। ਸੋ ਆਪਣੇ ਸਮੇਂ ਦੀ ਬਾਤ ਪਾਉਂਦੀ ਹੋਈ।
ਇਹ ਦੇਖ ਸਕਦੇ ਹੋ, ਛੋਟੀ ਨਾਨਕਸ਼ਾਹੀ ਇੱਟ ਦੇ ਨਾਲ ਬਣੀ ਹੋਈ ਬਿਲਡਿੰਗ।
ਹਾਂਜੀ, ਬਿਲਕੁਲ ਛੋਟੀ ਨਾਨਕਸ਼ਾਹੀ ਇੱਟ ਹੈ ਜੀ। ਆਪਣੇ ਸਮੇਂ ਦੀ ਬਾਤ ਪਾਉਂਦਾ ਹੋਇਆ ਸਕੂਲ, ਪੁਰਾਣਾ ਸਕੂਲ, ਪ੍ਰਾਇਮਰੀ ਸਕੂਲ ਪਿੰਡ ਆਲਮਪੁਰ।
ਇਹ ਹੁਣ ਪਰ ਇੱਥੇ ਕੋਈ ਕਲਾਸ ਨਹੀਂ ਲੱਗਦੀ ਹੈਗੀ, ਕਿਉਂਕਿ ਇਹਨੂੰ ਹੁਣ ਸ਼ਿਫਟ ਕਰ ਦਿੱਤਾ ਗਿਆ।
ਬੜੀ ਆਰਜ਼ੂ ਸੀ ਇਸ ਸਕੂਲ ਦੀ ਇਮਾਰਤ ਨੂੰ ਦੇਖਣ ਦੀ, ਪਰ ਜਦ ਮੈਂ ਸਕੂਲ ਵਿੱਚ ਇਸ ਇਮਾਰਤ ਨੂੰ ਦੇਖਣ ਲਈ ਪਹੁੰਚਿਆ ਤਾਂ ਦਿਲ ਨੂੰ ਬਹੁਤ ਦੁੱਖ ਮਹਿਸੂਸ ਹੋਇਆ ਕਿ ਉਹ ਇਮਾਰਤ ਹੁਣ ਮਲਬੇ ਦੇ ਰੂਪ ਵਿੱਚ ਬਦਲ ਚੁੱਕੀ ਸੀ। ਮੌਲਵੀ ਗੁਲਾਮ ਰਸੂਲ ਆਲਮਪੁਰੀ ਅਤੇ ਹੋਰ ਹਿਜਰਤਕਾਰੀ ਜੋ ਇਸ ਸਕੂਲ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਪੜ੍ਹਦੇ ਰਹੇ ਹੋਣਗੇ, ਉਹਨਾਂ ਨੂੰ ਵੀ ਇਹ ਦੇਖ ਕੇ ਬਹੁਤ ਦੁੱਖ ਪਹੁੰਚੇਗਾ ਕਿ ਉਹਨਾਂ ਦੀ ਯਾਦਾਂ ਦਾ ਸਕੂਲ ਹੁਣ ਉਹ ਇਮਾਰਤ ਨਹੀਂ ਰਹੀ। ਪਰ ਖੁਸ਼ਕਿਸਮਤੀ ਕਿ ਇਸ ਸਕੂਲ ਵਿੱਚ ਮੌਲਵੀ ਜੀ ਦੇ ਪਰਿਵਾਰ ਵੱਲੋਂ ਤਿਆਰ ਕੀਤਾ ਇੱਕ ਕਮਰਾ ਤੇ ਉੱਤੇ ਲੱਗਾ ਹੋਇਆ ਸਾਈਨ ਬੋਰਡ, ਜੋ ਪਾਕਿਸਤਾਨ ਦੇ ਵਿੱਚ ਹੀ ਤਿਆਰ ਹੋ ਕੇ
ਅੱਜ ਹੈ ਕਿੱਧਰ ਸੀ ਡਿਊਟੀ? ਇਹ ਕਿੱਥੇ? ਅੱਛਾ ਜੀ, ਹੈਗਾ ਹੈਗਾ। ਹੂੰ।
ਇੱਥੇ ਲਗਾਇਆ ਗਿਆ ਹੈ।